ਬੈਠੋ, ਬੈਠੋ ਬੀਬੀ, ਚੱਲ ਅੰਦਰ ਤੂੰ।
ਚਾਚੂ ਆਪੇ ਚਾਚੂ, ਤੇਰੀ ਲੋੜ ਨਹੀਂ ਮੈਨੂੰ, ਮੈਂ ਆਪੇ ਚਾਚੂ। ਮੰਤਰੀ ਬਲਜੀਤ ਕੌਰ ਦਾ ਕਰੋ ਸਿਆਪਾ। ਹਾਏ ਹਾਏ, ਹਾਏ ਹਾਏ, ਗੁੰਡੀ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਆਵਾਂਗੇ, ਆਉਣ ਨੂੰ ਕਿਹੜਾ ਅਸੀਂ ਕੋਈ ਚੋਰ ਡਾਕੂ ਨਹੀਂ ਹੈਗੇ। ਤੇ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ ਹੈ ਤੇ ਅੱਜ ਔਰਤਾਂ ਨੂੰ ਉਹਨਾਂ ਦੀ ਗੱਲ ਨਹੀਂ ਕਹਿਣ ਦਿੱਤੀ।
ਅਸੀਂ ਕਿ ਸ਼ਾਂਤੀਪੂਰਵਕ ਸਾਨੂੰ ਦੱਸਣ, ਅਸੀਂ ਜੇ ਕੋਈ ਮੰਗ ਪੱਤਰ ਦੇਣਾ ਉਹ ਵੀ ਦਵਾ ਦਿਆਂਗੇ, ਬਟ ਕਈਆਂ ਨੇ ਸਾਡੇ ਨਾਲ ਕੋਆਪਰੇਟ ਨਹੀਂ ਕੀਤਾ ਤੇ ਫਿਰ ਉਸ ਦੇ ਚੱਕਰ 'ਚ ਸਾਨੂੰ ਉਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ 'ਚ ਲੈਣਾ ਪਿਆ।
ਪਲੀਜ਼ ਰਿਸਪੈਕਟਫੁਲੀ ਆ।
ਨਹੀਂ, ਨਹੀਂ, ਆਵਾਂਗੇ, ਆਉਣ ਨੂੰ ਕਿਹੜਾ ਅਸੀਂ ਕੋਈ ਚੋਰ ਡਾਕੂ ਨਹੀਂ ਹੈਗੇ, ਆਪਦੇ ਹੱਕਾਂ ਲਈ
ਮੈਂ ਤੁਹਾਨੂੰ ਮੈਮ ਕਹਿ ਕੇ ਗੱਲ ਕਰ ਰਿਹਾ, ਇੰਨੀ ਰਿਸਪੈਕਟ।
ਨਹੀਂ ਵੀਰੇ, ਮੈਂ ਵੀ ਤੁਹਾਡੇ ਨਾਲ ਗਲਤ
ਚਲੋ ਭੈਣ ਜੀ ਹੋ ਸਾਡੇ ਤੁਸੀਂ, ਆ ਜਾਓ, ਆ ਜਾਓ, ਆ ਜਾਓ ਭੈਣ ਜੀ, ਆ ਜਾਓ।
ਤੁਹਾਡੇ ਕੋਲ ਲੇਡੀ ਪੁਲਿਸ ਨਹੀਂ
ਨਹੀਂ, ਕੋਈ ਗੱਲ ਨਹੀਂ ਮੈਮ, ਪਲੀਜ਼ ਆ ਜਾਓ, ਆ ਜਾਓ।
ਮੈਮ, ਕੀ ਕਹਿਣਾ ਤੁਹਾਡਾ?
ਮੇਰਾ ਇਹੀ ਕਹਿਣਾ ਹੈਗਾ ਕਿ ਅਸੀਂ ਆਪਣੇ ਹੱਕਾਂ ਦੀ ਗੱਲ ਕਹਿਣ ਵਾਸਤੇ ਪਹੁੰਚੇ ਹਾਂ ਇੱਥੇ।
ਮੇਰਾ ਵੀ ਕੰਮ ਹੈ ਜੀ।
ਆਂਗਣਵਾੜੀ ਵਰਕਰਾਂ, ਹੈਲਪਰਾਂ ਦੀ ਅਸੀਂ ਗੱਲ ਕਰ ਰਹੇ ਹਾਂ।
ਪਲੀਜ਼ ਆ ਜਾਓ ਮੈਡਮ।
ਪਰ ਸਰ, ਇਹ ਅਲੱਗ-ਅਲੱਗ ਥਾਣਿਆਂ ਦੇ ਵਿੱਚ ਅਰੈਸਟ ਕਰਕੇ ਲੈ ਗਏ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ ਹੈ ਤੇ ਅੱਜ ਔਰਤਾਂ ਨੂੰ ਉਹਨਾਂ ਦੀ ਗੱਲ ਨਹੀਂ ਕਹਿਣ ਦਿੱਤੀ ਜਾ ਰਹੀ। ਬਹੁਤ ਦੁੱਖ ਤੇ ਸ਼ਰਮ ਦੀ ਗੱਲ ਹੈ।
ਆ ਜਾਓ, ਆ ਜਾਓ, ਪਲੀਜ਼ ਆ ਜਾਓ।
ਐਸਐਚਓ ਸਾਹਿਬ, ਤੁਹਾਡਾ ਮਿਸਬਿਹੇਵ ਹੈ ਇਹ।
ਨਹੀਂ ਹੈਗੀ ਇਹਨਾਂ ਕੋਲੇ, ਦੇਖੋ ਤੁਸੀਂ, ਹੈਗੀ, ਫਿਰ ਵੀ ਲੇਡੀ ਪੁਲਿਸ ਨਹੀਂ ਵੀ ਹੈਗੀ।
ਤੁਹਾਡਾ ਮਿਸਬਿਹੇਵ ਹੈ। ਤੁਸੀਂ ਮਿਸਬਿਹੇਵ ਕਰ ਰਹੇ ਹੋ। ਮੇਰਾ ਵੀ ਕੰਮ ਹੈ ਜੀ।
ਫਿਰ ਵੀ ਸਾਨੂੰ ਅਰੈਸਟ
ਹਾਂ, ਤੇ ਪਰ ਤੁਸੀਂ ਮਿਸਬਿਹੇਵ ਕਿਉਂ ਕਰਦੇ ਹੋ?
ਪਲੀਜ਼।
ਗਲਤ ਗੱਲ ਹੈ।
Please, please.
ਬੈਠੋ, ਬੈਠੋ ਬੀਬੀ, ਚੱਲ ਅੰਦਰ ਤੂੰ।
ਆਪੇ ਚੜ੍ਹ ਜੂ, ਆਪੇ ਚੜ੍ਹ ਜੂ, ਤੇਰੀ ਲੋੜ ਨਹੀਂ ਮੈਨੂੰ, ਮੈਂ ਆਪੇ ਚੜ੍ਹ ਜੂ। ਮੈਂ ਤੁਹਾਨੂੰ ਕਹਿੰਦਾ ਵੀ ਮੈਨੂੰ ਲੋੜ ਨਹੀਂ ਕਿਸੇ ਦੀ, ਮੈਂ ਆਪੇ ਚੜ੍ਹ ਜੂ।
ਤੂੰ ਤਾਂ ਲਾਇਆ ਪਿੱਛੇ ਤਾਂ।
ਇਹਦੇ ਵਿੱਚ ਕਿਉਂ ਮਾਰੀ ਜਾਂਦਾ? ਪਾਸੇ ਕਰ ਲੈ।
ਮੁਰਦਾਬਾਦ! ਗੁੰਡੀ ਮੰਤਰੀ ਦਾ ਕਰੋ ਸਿਆਪਾ।
ਬੀਬੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਨੂੰ ਰੋਕਿਆ ਗਿਆ।
ਇਹਨਾਂ ਨੇ ਧੱਕੇਸ਼ਾਹੀ ਆਈ ਸਾਡੇ ਨਾਲ। ਮੰਤਰੀ ਬਲਜੀਤ ਕੌਰ ਮੁਰਦਾਬਾਦ।
ਪੁਲਿਸ ਅਰੈਸਟ ਕਰ ਰਹੀ ਤੁਹਾਨੂੰ, ਤੁਸੀਂ ਕਿੱਧਰ ਜਾ ਰਹੇ ਹੋ?
ਮੁਰਦਾਬਾਦ, ਮੁਰਦਾਬਾਦ।
ਸਰ, ਪੁਲਿਸ ਡਿਟੇਨ ਕਰਕੇ ਲੈ ਜਾ ਰਹੀ ਹੈ, ਤੁਸੀਂ ਕੀ ਪ੍ਰੋਟੈਸਟ ਕਰਨਾ ਸੀ ਅੱਜ?
ਅਸੀਂ ਆਪਣੀਆਂ ਮੰਗਾਂ ਸੰਬੰਧੀ ਮੰਗ ਪੱਤਰ ਦੇਣ ਆਏ ਸੀ।
ਮੰਗ ਪੱਤਰ ਦੇਣਾ ਜੀ, ਮੰਗ ਪੱਤਰ। ਗੱਲ ਕੋਈ ਸੁਣਨ ਨੂੰ ਤਿਆਰ ਹੀ ਨਹੀਂ, ਪ੍ਰਸ਼ਾਸਨ ਕੋਈ ਨਹੀਂ ਸੁਣਨ ਨੂੰ ਤਿਆਰ।
ਬੀਬੀ, ਲਗਾਤਾਰ ਲਗਾਤਾਰ ਤੁਹਾਡੇ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਸੀ, ਉਹਨਾਂ ਦੇ ਘਰ ਦੇ ਬਾਹਰ ਪ੍ਰੋਟੈਸਟ
ਕੀਤਾ ਜਾ ਰਿਹਾ, ਕੋਈ ਸਾਡੀ ਸੁਣਵਾਈ ਨਹੀਂ।
ਮੰਤਰੀ ਬਲਜੀਤ ਕੌਰ ਮੁਰਦਾਬਾਦ! ਗੁੰਡੀ ਮੰਤਰੀ ਮੁਰਦਾਬਾਦ! ਮੰਤਰੀ ਬਲਜੀਤ ਕੌਰ ਹਾਏ ਹਾਏ!
ਪੰਜਾਬ ਸਰਕਾਰ ਹਾਏ ਹਾਏ! ਮੰਤਰੀ ਬਲਜੀਤ ਕੌਰ ਦਾ ਕਰੋ ਸਿਆਪਾ! ਜ਼ੋਰ ਦੀ ਪਿੱਟੋ, ਹਾਏ ਹਾਏ! ਆਪੇ ਆ ਜਾ, ਆਪੇ। ਮੈਨੂੰ ਹੱਥ ਲਾ। ਨਹੀਂ, ਨਹੀਂ, ਮੈਂ ਆਪੇ ਜਾਊਂ।
ਇਹ ਆਂਗਣਵਾੜੀ ਤੁਹਾਡੇ ਨਾਲ ਦੀਆਂ ਅੱਗੇ ਵੀ ਬੈਠੀਆਂ, ਚੜ੍ਹ ਜਾਓ। ਆ ਜਾਓ, ਆ ਜਾਓ, ਛੇਤੀ ਕੁੜੀਓ, ਜਲਦੀ ਕਰੋ, ਅੱਗੇ ਲੱਗੋ। ਜਣੀਆਂ ਹੀ ਜਾਇਓ, ਦੋ ਜਣੀਆਂ ਹੀ ਜਾਇਓ।
ਹਾਏ ਹਾਏ! ਮੰਤਰੀ ਨੂੰ ਜ਼ੋਰ ਦੀ ਪਿੱਟੋ, ਹਾਏ ਹਾਏ! ਬਲਜੀਤ ਕੌਰ ਮੰਤਰੀ ਮੁਰਦਾਬਾਦ! ਮੁਰਦਾਬਾਦ! ਹਾਏ ਹਾਏ! ਗੁੰਡੀ ਮੰਤਰੀ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਮੰਤਰੀ ਮੁਰਦਾਬਾਦ! ਵਧੀਆ ਲੇਖੇ ਲੱਗ ਜਾਂਗੇ। ਹਾਏ ਹਾਏ! ਗੁੰਡੀ ਮੰਤਰੀ ਮੁਰਦਾਬਾਦ!
ਜ਼ਬਰਦਸਤੀ ਤੁਹਾਨੂੰ ਲਿਜਾਇਆ ਜਾ ਰਿਹਾ ਹੈ।
ਪੰਜਾਬ ਸਰਕਾਰ ਹਾਏ ਹਾਏ!
ਸਾਡੇ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ।
ਜ਼ੋਰ ਦੀ ਪਿੱਟੋ, ਹਾਏ ਹਾਏ!
ਆ ਚੁਣੀ ਹੋਈ ਸਰਕਾਰ ਆ ਸਾਡੀ, ਦੇ ਲਓ ਸੀਐਮ ਦੀ।
ਇਹ ਆਮ ਆਦਮੀ ਦੀ ਸਰਕਾਰ।
ਇੱਕ ਜਣੀ ਕੁੜੀ ਚੜ੍ਹ ਗਈ ਨਾਲ।
ਪੰਜਾਬ ਸਰਕਾਰ ਹਾਏ ਹਾਏ!
ਇਦਾਂ ਜੀ, ਅੱਜ ਇੱਕ ਆਪਣੇ ਨਾ ਜ਼ਿਲ੍ਹਾ ਫਰੀਦਕੋਟ 'ਚ ਜਿਹੜਾ ਨਹਿਰੂ ਸਟੇਡੀਅਮ ਉੱਤੇ ਸਟੇਟ ਲੈਵਲ ਦਾ ਫੰਕਸ਼ਨ ਹੈਗਾ ਹੈ, ਜਿਹੜੇ ਅੱਜ ਡਿਫਰੈਂਸ਼ੀਅਲੀ ਏਬਲਡ ਪਰਸਨਸ ਹੈਗੇ, ਉਹਨਾਂ ਦਾ ਕੌਮਾਂਤਰੀ ਦਿਵਸ ਹੈਗਾ। ਤੋ ਅਸੀਂ ਜਿਹਨੂੰ ਕਹਿੰਦੇ ਉਸ ਲਾਅ ਐਂਡ ਆਰਡਰ the situation ਨੂੰ ਦੇਖਦੇ ਅਸੀਂ ਇਹ ਬੇਨਤੀ ਵੀ ਕੀਤੀ ਸੀ, ਜਿਹੜੇ ਵੀ ਕਿਸੇ ਨੇ ਜੇ ਕੋਈ ਧਰਨਾ ਲਾਣਾ ਹੈ ਜਾਂ ਕਿਸੇ ਨੇ ਮੰਗ ਪੱਤਰ ਦੇਣਾ ਹੈ, ਕਿ ਉਹਨਾਂ ਦੀ ਜਗ੍ਹਾ ਮੁਕੱਰਰ ਕੀਤੀ ਸੀ। ਉਹਨਾਂ ਨੂੰ ਕਿਹਾ ਵੀ ਸੀ ਕਿ ਸ਼ਾਂਤੀਪੂਰਵਕ ਸਾਨੂੰ ਦੱਸਣ, ਅਸੀਂ ਜੇ ਕੋਈ ਮੰਗ ਪੱਤਰ ਦੇਣਾ ਉਹ ਵੀ ਦਵਾ ਦਿਆਂਗੇ। ਬਟ ਕਈਆਂ ਨੇ ਸਾਡੇ ਨਾਲ ਕੋਆਪਰੇਟ ਨਹੀਂ ਕੀਤਾ ਤੇ ਫਿਰ ਉਸ ਦੇ ਚੱਕਰ 'ਚ ਸਾਨੂੰ ਉਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ 'ਚ ਲੈਣਾ ਪਿਆ।
ਸਰ, ਕਿਸ ਤਰ੍ਹਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ ਇਹਨਾਂ ਵੱਲੋਂ? ਕਿਉਂਕਿ ਇਹ ਤਾਂ ਗੱਲ ਕਰ ਰਹੇ ਸੀ ਕਿ ਅਸੀਂ ਮੰਗ ਪੱਤਰ ਦੇਣਾ ਸੀ, ਉਹ ਸਾਨੂੰ ਮੰਗ ਪੱਤਰ ਦੇਣ ਨਹੀਂ ਦਿੱਤਾ ਜਾ ਰਿਹਾ।
ਨਹੀਂ ਜੀ, ਅਸੀਂ ਦੇਖੋ ਬੇਨਤੀ ਵੀ ਕੀਤੀ ਸੀ ਇਹਨਾਂ ਨੂੰ ਕਿ ਸਾਨੂੰ ਦੱਸੋ ਮੰਗ ਪੱਤਰ ਦੇਣਾ, ਇਹਨਾਂ ਦੇ ਰਿਪਰੈਜ਼ੈਂਟੇਟਿਵ ਨਾਲ ਲੈ ਜਾਵਾਂਗੇ। ਬਟ ਫਿਰ ਉਹੀ ਗੱਲ, ਇਹਨਾਂ ਨੇ ਕੋਆਪਰੇਟ ਨਹੀਂ ਕੀਤਾ। ਜਿੰਦਾਬਾਦ ਮੁਰਦਾਬਾਦ, ਅਸੀਂ ਜਾਣਗੇ, ਫੰਕਸ਼ਨ ਖਰਾਬ ਕਰਨਗੇ, ਤੇ ਉਸੇ ਚੱਲਦੇ ਐਪਰੀਹੈਂਸ਼ਨ ਨੂੰ ਚੱਲਦੇ ਅਸੀਂ ਫਿਰ ਇਹਨਾਂ ਨੂੰ ਪ੍ਰੀਵੈਂਟਿਵ ਐਕਸ਼ਨ ਦੇ ਅੰਡਰ
ਹਰਗੋਬਿੰਦ ਕੌਰ ਨੂੰ ਅਰੈਸਟ ਕੀਤਾ ਗਿਆ, ਪਰ ਮਰਦ ਮੁਲਾਜ਼ਮ ਸੀ, ਕੋਈ ਮਹਿਲਾ ਮੁਲਾਜ਼ਮ ਨਾਲ ਮੌਜੂਦ ਨਹੀਂ।
ਐਦਾਂ ਹੈ ਜੀ ਕਿ ਮਹਿਲਾ ਮੁਲਾਜ਼ਮ, ਤੁਸੀਂ ਵੀ ਇੱਕ ਜਗ੍ਹਾ ਆ ਕੇ ਵੀਡੀਓ ਬਣਾਈ ਹੈ, ਅਸੀਂ ਮਹਿਲਾ ਮੁਲਾਜ਼ਮ ਹੀ ਨਹੀਂ ਹੀ ਜਿਹਨੂੰ ਕਿ ਕਾਨੂੰਨ ਦੇ ਮੁਤਾਬਕ ਜਿੰਨੀ ਮੈਂ ਬੇਨਤੀ ਕਰ ਰਿਹਾ, ਮੇਰੀ ਸੁਣੋ ਪਲੀਜ਼, ਕਿ ਅਸੀਂ ਸਾਰੀਆਂ ਹਰ ਇੱਕ ਚੀਜ਼ ਨੂੰ ਦੇਖ ਕੇ, ਫੋਰਸ ਦੀ ਅਵੇਲੇਬਿਲਟੀ ਨੂੰ ਦੇਖ ਕੇ ਹੀ, ਕਿਉਂਕਿ ਟੈਕਲ ਕਰਨਾ ਪੈਂਦਾ ਹੈਗਾ, ਅਸੀਂ ਮੈਕਸਿਮਮ ਕੋਸ਼ਿਸ਼ ਕੀਤੀ ਹੈ ਕਿ ਇਸ ਚੀਜ਼ ਦਾ ਧਿਆਨ 'ਚ ਰੱਖਿਆ ਜਾਵੇ।
ਹਰਗੋਬਿੰਦ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਉੱਥੇ।
ਤਾਂ ਉਹ ਹੀ ਅਸੀਂ ਤਾਂ ਹੀ ਇਹ ਸਾਰੇ ਮੱਦੇਨਜ਼ਰ ਰੱਖ ਕੇ ਡਿਟੇਨ ਕੀਤਾ ਹੈ ਤੇ ਮੇਰੇ ਹਿਸਾਬ ਨਾਲ ਕਿ ਪੀਸਫੁਲ ਹੋਏਗਾ ਫੰਕਸ਼ਨ।
ਓਕੇ।